ਤਸਵੀਰ ਤੇ ਧਿਆਨ ਨਾਲ ਦੇਖੋ, ਇਹ ਬੰਦਾ ਕੈਨੇਡਾ ਕਿਉਂ ਆਇਆ ਸੀ? ਇੱਕੋ ਇੱਕ ਕਾਰਨ, ਆਪਣੇ ਨਵੇਂ ਜਨਮੇ ਪੋਤੇ ਪੋਤੀ ਨੂੰ ਮਿਲਣ। ਪਰ ਸਵਾਲ ਇਹ ਹੈ ਕਿ ਕਿਸੇ ਪਿਓ ਨੂੰ ਪੋਤੇ ਪੋਤੀ ਨਾਲ ਪਿਆਰ ਕਰਦਿਆਂ ਗਲੀਆਂ ਵਿੱਚ ਘੁੰਮ ਰਹੀਆਂ ਛੋਟੀ ਬੱਚੀਆਂ ਦੀਆਂ ਫੋਟੋਆਂ ਖਿੱਚਣ ਦੀ ਕੀ ਜ਼ਰੂਰਤ ਪੈ ਗਈ? ਫੋਟੋਆਂ ਤਾਂ ਠੀਕ ਸੀ, ਉਸ ਨੂੰ ਨਹੀਂ ਸੀ ਪਤਾ, ਪਰ ਉਸ ਤੋਂ ਇਲਾਵਾ ਜੋ ਉਹ ਉੱਥੇ ਕਰਦਾ ਰਿਹਾ, ਉਹ ਕਿਸੇ ਬੇਗੈਰਤ ਬੰਦੇ ਦੇ ਹੀ ਲੱਛਣ ਹੋ ਸਕਦੇ ਹਨ।
ਮੈਨੂੰ ਇਹ ਕਹਾਣੀ ਲਿਖਦਿਆਂ ਹੋਇਆਂ ਐਨਾ ਗੁੱਸਾ ਆ ਰਿਹਾ ਹੈ ਕਿ ਜਦੋਂ ਤੁਸੀਂ ਇਸ ਕਹਾਣੀ ਨੂੰ ਪੂਰਾ ਦੇਖੋਗੇ ਤਾਂ ਤੁਸੀਂ ਆਪਣਾ ਫੋਨ ਸੁੱਟਣ ਤੱਕ ਜਾਓਗੇ। ਕੈਨੇਡਾ ਦੇ ਸ਼ਹਿਰ ਸਾਰਨੀਆ ਦੀ ਉਸ ਸਕੂਲ ਗਲੀ ਵਿੱਚ ਤਿੰਨ ਸੈਕਿੰਡ ਦੀ ਇੱਕ ਗਲਤੀ ਨੇ ਇਸ ਸੱਠ ਸਾਲਾ ਪੰਜਾਬੀ ਦਾ ਸਿਰਫ ਵੀਜ਼ਾ ਹੀ ਨਹੀਂ, ਬਲਕਿ ਪਿਛਲੇ ਤੀਹ ਸਾਲਾਂ ਦਾ ਇੱਕ ਰਾਜ਼ ਵੀ ਬਾਹਰ ਕਢਵਾ ਦਿੱਤਾ। ਇਸ ਇੱਕ ਡਿਪੋਰਟੇਸ਼ਨ ਨੇ ਕੈਨੇਡਾ ਵਿੱਚ ਪੱਕੇ ਬੈਠੇ ਪੁੱਤ ਦੀ ਜ਼ਿੰਦਗੀ ਕਿਵੇਂ ਤਬਾਹ ਕਰ ਦਿੱਤੀ, ਤੁਹਾਨੂੰ ਇਸ ਵੀਡੀਓ ਵਿੱਚ ਪਤਾ ਲੱਗੇਗਾ ਕਿ ਕਿਵੇਂ ਇੱਕ ਖਚਰੇ ਬੰਦੇ ਦੀ ਬੇਗੈਰਤੀ ਨੇ ਪੂਰੀ ਕਮਿਊਨਿਟੀ ਦਾ ਸਿਰ ਸ਼ਰਮ ਨਾਲ ਨੀਵਾਂ ਕਰਵਾਇਆ ਤੇ ਇਸ ਦੇ ਪਿੰਡ ਦਾ ਰਾਜ਼ ਕੀ ਸੀ। ਅੱਗੇ ਜੋ ਹੋਇਆ ਉਹ ਸੁਣ ਕੇ ਤੁਹਾਨੂੰ ਗੁੱਸਾ ਵੀ ਆਵੇਗਾ ਤੇ ਡਰ ਵੀ ਲੱਗੇਗਾ।
ਕੈਨੇਡਾ ਦੇ ਸ਼ਹਿਰ ਸਾਰਨੀਆ ਵਿੱਚ ਜਦੋਂ ਜਗਜੀਤ ਸਿੰਘ ਪੁੱਤਰ ਦੇ ਆਲੀਸ਼ਾਨ ਘਰ ਪਹੁੰਚਿਆ ਤਾਂ ਪਹਿਲੇ ਹਫ਼ਤੇ ਤਾਂ ਹਰ ਪਾਸੇ ਖੁਸ਼ੀ ਹੀ ਖੁਸ਼ੀ ਸੀ। ਨਵਾਂ ਨਿਆਣਾ, ਖੁੱਲ੍ਹਾ ਘਰ, ਸਾਰੀਆਂ ਸਹੂਲਤਾਂ। ਪਰ ਕੈਨੇਡਾ ਦੀ ਜ਼ਿੰਦਗੀ ਭਾਰਤ ਵਰਗੀ ਨਹੀਂ ਸੀ। ਉੱਥੇ ਤਾਂ ਲੋਕ ਚੌਵੀ ਘੰਟੇ ਇੱਕ ਦੂਜੇ ਨਾਲ ਜੁੜੇ ਰਹਿੰਦੇ ਸੀ। ਇੱਥੇ ਪੁੱਤ ਸਵੇਰੇ ਜਾਂਦਾ ਤੇ ਸ਼ਾਮ ਨੂੰ ਆਂਦਾ, ਨੂੰਹ ਵੀ ਆਪਣੇ ਕੰਮਾਂ ਵਿੱਚ ਰੁੱਝੀ ਰਹਿੰਦੀ। ਜਗਜੀਤ ਸਿੰਘ ਕੋਲ ਹੁਣ ਕਰਨ ਲਈ ਕੁਝ ਨਹੀਂ ਸੀ। ਪਿੰਡ ਵਾਲਾ ਵਿਹਲਾਪਣ ਇੱਥੇ ਆ ਕੇ ਇਕੱਲੇਪਨ ਵਿੱਚ ਬਦਲ ਗਿਆ। ਘਰ ਬਹੁਤ ਵੱਡਾ ਸੀ, ਪਰ ਲੱਗਦਾ ਸੀ ਜਿਵੇਂ ਉਹ ਇਕੱਲਾ ਹੀ ਰਹਿ ਰਿਹਾ ਹੋਵੇ। ਦੋਸਤ ਕੋਈ ਨਹੀਂ, ਬੋਲਣ ਵਾਲਾ ਕੋਈ ਨਹੀਂ। ਟੀਵੀ ਤੇ ਇੰਟਰਨੈਟ ਇਹੋ ਉਹਦਾ ਟਾਈਮ ਪਾਸ ਬਣ ਗਿਆ। ਹੌਲੀ-ਹੌਲੀ ਇਹ ਵੇਲ ਜਗਜੀਤ ਸਿੰਘ ਦੇ ਦਿਮਾਗ ਨੂੰ ਖਾਣ ਲੱਗ ਪਿਆ। ਉਸ ਦੇ ਅੰਦਰ ਇੱਕ ਅਜੀਬ ਜਿਹੀ ਬੇਚੈਨੀ ਪੈਦਾ ਹੋਣ ਲੱਗੀ। ਉਸ ਨੂੰ ਲੱਗਣ ਲੱਗ ਪਿਆ ਕਿ ਪਿੰਡ ਵਾਲੀ ਜ਼ਿੰਦਗੀ ਵਿੱਚ ਤਾਂ ਬਹੁਤ ਰੌਣਕ ਸੀ, ਇੱਥੇ ਤਾਂ ਸਭ ਕੁਝ ਨੀਰਸ ਹੈ। ਉਹ ਆਪਣੇ ਮਨ ਦੀ ਗੱਲ ਕਿਸੇ ਨੂੰ ਦੱਸਦਾ ਵੀ ਨਹੀਂ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਜੇ ਉਹ ਪੁੱਤ ਨੂੰ ਕਹੇਗਾ ਕਿ ਮੈਨੂੰ ਬੋਰ ਹੋ ਰਿਹਾ ਹੈ, ਤਾਂ ਪੁੱਤ ਸੋਚੇਗਾ ਕਿ ਬਾਪੂ ਤਾਂ ਨਖਰੇ ਕਰ ਰਿਹਾ ਹੈ। ਸੋ ਉਹ ਚੁੱਪ ਰਿਹਾ, ਪਰ ਉਸ ਦੀਆਂ ਅੱਖਾਂ ਹੁਣ ਘਰ ਦੀਆਂ ਚਾਰ ਦੀਵਾਰਾਂ ਵਿੱਚ ਨਹੀਂ, ਸਗੋਂ ਬਾਹਰ ਦੀ ਦੁਨੀਆ ਵਿੱਚ ਕੁਝ ਹੋਰ ਹੀ ਲੱਭ ਰਹੀਆਂ ਸਨ। ਫਿਰ ਇੱਕ ਦਿਨ ਉਸ ਨੂੰ ਇਹ ਖਾਲੀਪਨ ਬਰਦਾਸ਼ਤ ਨਹੀਂ ਹੋਇਆ। ਉਸਨੇ ਆਪਣੇ ਪੁੱਤਰ ਦਾ ਈ-ਸਕੂਟਰ ਫੜਿਆ, ਚੁੱਪਚਾਪ ਚਾਬੀਆਂ ਲਈਆਂ ਤੇ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲ ਗਿਆ। ਉਹ ਕਿਸੇ ਮੰਜ਼ਿਲ ਤੇ ਨਹੀਂ ਜਾ ਰਿਹਾ ਸੀ, ਬਸ ਘਰ ਤੋਂ ਦੂਰ ਜਾਣਾ ਚਾਹੁੰਦਾ ਸੀ। ਪਰ ਉਹਨੂੰ ਨਹੀਂ ਪਤਾ ਸੀ ਕਿ ਜਦੋਂ ਉਹ ਇਸ ਤਰ੍ਹਾਂ ਬੇਮਕਸਦ ਘੁੰਮਣ ਨਿਕਲਿਆ ਤਾਂ ਉਹ ਸਿੱਧਾ ਇੱਕ ਅਜਿਹੀ ਥਾਂ ਵੱਲ ਜਾ ਰਿਹਾ ਸੀ ਜਿੱਥੇ ਉਸ ਦੀ ਕਿਸਮਤ ਦਾ ਸਭ ਤੋਂ ਵੱਡਾ ਨੁਕਸਾਨ ਹੋਣ ਵਾਲਾ ਸੀ। ਉਹ ਸਕੂਟਰ ਚਲਾਉਂਦਾ ਗਲੀਆਂ ਵਿੱਚ ਘੁੰਮਦਾ ਰਿਹਾ, ਜਦੋਂ ਤੱਕ ਇੱਕ ਥਾਂ ਤੇ ਜਾ ਕੇ ਉਹ ਰੁਕਿਆ ਜਿੱਥੋਂ ਉਸ ਨੂੰ ਬੱਚਿਆਂ ਦੇ ਖੇਡਣ ਦੀ ਆਵਾਜ਼ਾਂ ਆ ਰਹੀਆਂ ਸਨ। ਉਸਨੇ ਸਕੂਟਰ ਇੱਕ ਪਾਸੇ ਲਾਇਆ, ਹੌਲੀ ਜਿਹੇ ਫੋਨ ਕੱਢਿਆ ਤੇ ਉਸਦੇ ਚਿਹਰੇ ਤੇ ਇੱਕ ਅਜੀਬ ਜਿਹੀ ਮੁਸਕਾਨ ਆ ਗਈ। ਅੱਗੇ ਕੀ ਹੋਣ ਵਾਲਾ ਸੀ, ਇਹ ਤਾਂ ਕੈਨੇਡਾ ਦੇ ਕਾਨੂੰਨ ਨੇ ਵੀ ਨਹੀਂ ਸੋਚਿਆ ਹੋਣਾ।
ਉਸ ਮੁਸਕਾਨ ਪਿੱਛੇ ਉਹਦਾ ਕੋਈ ਮਾਣ ਨਹੀਂ ਸੀ, ਸਗੋਂ ਉਹਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਭੁੱਲ ਛੁਪੀ ਹੋਈ ਸੀ।
ਜਦੋਂ ਉਹ ਬੱਚਿਆਂ ਦੇ ਖੇਡਣ ਦੀ ਥਾਂ ਕੋਲ ਪਹੁੰਚਿਆ ਤਾਂ ਸ਼ੁਰੂ ਵਿੱਚ ਤਾਂ ਦੂਰੋਂ ਹੀ ਖੜਾ ਰਿਹਾ। ਦੋ ਕੁੜੀਆਂ ਬੈਂਚ ਤੇ ਬੈਠੀਆਂ ਗੱਲਾਂ ਕਰ ਰਹੀਆਂ ਸਨ, ਸ਼ਾਇਦ ਪੜ੍ਹਾਈ ਜਾਂ ਖੇਡਾਂ ਬਾਰੇ। ਜਗਜੀਤ ਸਿੰਘ ਨੇ ਫੋਨ ਕੱਢਿਆ ਤੇ ਤਸਵੀਰਾਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਇਹ ਕੋਈ ਸ਼ੇਖੀ ਮਾਰਨ ਵਾਲਾ ਕੰਮ ਨਹੀਂ ਸੀ, ਇਹ ਤਾਂ ਇੱਕ ਗੰਦੀ ਸੋਚ ਦੀ ਸ਼ੁਰੂਆਤ ਸੀ। ਫਿਰ ਉਹਨੂੰ ਲੱਗਿਆ ਕਿ ਦੂਰੋਂ ਤਸਵੀਰਾਂ ਖਿੱਚਣ ਦਾ ਕੀ ਫਾਇਦਾ, ਕਿਤੇ ਕੋਈ ਦੇਖ ਨਾ ਲਵੇ। ਇਹ ਡਰ ਵੀ ਸੀ, ਪਰ ਅੰਦਰੋਂ ਖਚਰੇਪਨ ਨੇ ਜ਼ੋਰ ਮਾਰਿਆ। ਉਹ ਹੌਲੀ-ਹੌਲੀ ਆਪਣਾ ਸਕੂਟਰ ਉੱਥੇ ਹੀ ਛੱਡ ਕੇ ਉਹਨਾਂ ਦੇ ਨੇੜੇ ਹੋ ਗਿਆ। ਉਸਨੇ ਇੱਕਦਮ ਜਾ ਕੇ ਉਹਨਾਂ ਦੋਵਾਂ ਕੁੜੀਆਂ ਦੇ ਬਿਲਕੁਲ ਵਿਚਕਾਰ ਵਾਲੀ ਥਾਂ ਤੇ ਬੈਠਣ ਦੀ ਕੋਸ਼ਿਸ਼ ਕੀਤੀ। ਇਹ ਬਿਲਕੁਲ ਅਜੀਬ ਹਰਕਤ ਸੀ। ਬੱਚੀਆਂ ਨੇ ਹੈਰਾਨ ਹੋ ਕੇ ਉਸ ਵੱਲ ਦੇਖਿਆ। ਉਹਨਾਂ ਨੂੰ ਸਮਝ ਨਹੀਂ ਆਇਆ ਕਿ ਇਹ ਅੰਕਲ ਕੌਣ ਹੈ ਤੇ ਇਸ ਤਰ੍ਹਾਂ ਕਿਉਂ ਬੈਠ ਗਿਆ। ਉਹਨਾਂ ਦੇ ਚਿਹਰਿਆਂ ਤੇ ਅਸਹਿਜਤਾ, ਯਾਨੀ ਕਿ ਅਨਕੰਫਰਟੇਬਲਨੈਸ, ਸਾਫ਼ ਝਲਕ ਰਹੀ ਸੀ। ਪਰ ਜਗਜੀਤ ਸਿੰਘ ਨੂੰ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਸੀ। ਉਸ ਨੂੰ ਲੱਗਿਆ ਕਿ ਉਹ ਤਾਂ ਬਸ ਪਿਆਰ ਕਰ ਰਿਹਾ ਹੈ। ਉਸਨੇ ਹਿੰਮਤ ਕਰਕੇ ਇੱਕ ਕੁੜੀ ਦੇ ਮੋਢੇ ਉੱਤੋਂ ਦੀ ਬਾਂਹ ਕੱਢੀ ਤੇ ਦੂਜੇ ਹੱਥ ਵਿੱਚ ਫੋਨ ਫੜ ਕੇ ਇੱਕ ਹੋਰ ਤਸਵੀਰ ਖਿੱਚ ਲਈ। ਉਹਨਾਂ ਬੱਚਿਆਂ ਲਈ ਇਹ ਇੱਕ ਡਰਾਉਣਾ ਪਲ ਸੀ। ਉਹ ਤੁਰੰਤ ਉੱਥੋਂ ਉੱਠ ਕੇ ਦੌੜ ਗਈਆਂ ਤੇ ਭੱਜਦੀਆਂ ਹੋਈਆਂ ਆਪਣੇ ਘਰਾਂ ਵੱਲ ਗਈਆਂ। ਜਗਜੀਤ ਸਿੰਘ ਉੱਥੇ ਬੈਠਾ ਮੁਸਕਰਾਉਂਦਾ ਰਿਹਾ, ਇਹ ਸੋਚ ਕੇ ਕਿ ਉਸਨੇ ਤਾਂ ਇੱਕ ਸ਼ੇਖੀ ਮਾਰਨ ਵਾਲਾ ਕੰਮ ਕਰ ਲਿਆ ਹੈ। ਉਸ ਨੂੰ ਇਹ ਨਹੀਂ ਪਤਾ ਸੀ ਕਿ ਉਹ ਜਿਹੜੀ ਥਾਂ ਤੇ ਬੈਠਾ ਸੀ, ਉਹ ਬਿਲਕੁਲ ਇੱਕ ਸਿਕਿਉਰਿਟੀ ਕੈਮਰੇ ਦੀ ਰੇਂਜ ਵਿੱਚ ਸੀ, ਜਿਸ ਦਾ ਰਿਕਾਰਡ ਹਰ ਚੀਜ਼ ਨੂੰ ਬੜੀ ਸਾਫ਼ ਤਸਵੀਰ ਵਿੱਚ ਕੈਦ ਕਰ ਰਿਹਾ ਸੀ। ਉਹ ਸਕੂਟਰ ਚੁੱਕ ਕੇ ਵਾਪਸ ਘਰ ਨੂੰ ਤੁਰ ਪਿਆ, ਪਰ ਅੰਦਰੋਂ ਇੱਕ ਡਰ ਜਿਹਾ ਸੀ। ਉਹ ਕਾਹਲੀ-ਕਾਹਲੀ ਘਰ ਪਹੁੰਚਿਆ ਤੇ ਫੋਨ ਵਿੱਚੋਂ ਉਹ ਤਸਵੀਰਾਂ ਮਿਟਾਉਣ ਲੱਗ ਪਿਆ। ਉਸ ਨੂੰ ਲੱਗਿਆ ਕਿ ਸਬੂਤ ਮਿਟ ਗਏ ਤਾਂ ਕੰਮ ਖਤਮ। ਪਰ ਇੱਥੇ ਹੀ ਕਹਾਣੀ ਵਿੱਚ ਇੱਕ ਵੱਡਾ ਮੋੜ ਆਇਆ। ਉਸ ਦੇ ਜਾਣ ਤੋਂ ਸਿਰਫ ਪੰਦਰਾਂ ਮਿੰਟ ਬਾਅਦ ਉਹਨਾਂ ਬੱਚੀਆਂ ਦੇ ਮਾਪੇ, ਜੋ ਗੋਰੇ ਸਨ, ਸਕੂਲ ਦੇ ਪ੍ਰਿੰਸੀਪਲ ਨੂੰ ਮਿਲੇ। ਪ੍ਰਿੰਸੀਪਲ ਨੇ ਫੋਨ ਚੁੱਕਿਆ ਤੇ ਨੌਂ ਇੱਕ ਇੱਕ ਡਾਇਲ ਕਰ ਦਿੱਤਾ। ਉਸ ਇਲਾਕੇ ਵਿੱਚ ਪੰਜਾਬੀਆਂ ਦੀ ਕਮਿਊਨਿਟੀ ਵੱਡੀ ਸੀ, ਇਸ ਲਈ ਪੁਲਿਸ ਨੇ ਇਸ ਕੇਸ ਨੂੰ ਬਹੁਤ ਗੰਭੀਰਤਾ ਨਾਲ ਲਿਆ। ਸਭ ਤੋਂ ਪਹਿਲਾਂ ਉਹਨਾਂ ਨੇ ਸਿਕਿਉਰਿਟੀ ਕੈਮਰੇ ਦੀ ਫੁਟੇਜ ਚੈੱਕ ਕੀਤੀ। ਜਗਜੀਤ ਸਿੰਘ ਦੀ ਪੂਰੀ ਕਰਤੂਤ, ਈ ਸਕੂਟਰ ਦਾ ਨੰਬਰ ਤੇ ਉਸ ਦਾ ਚਿਹਰਾ, ਸਭ ਕੁਝ ਸਾਫ਼-ਸਾਫ਼ ਰਿਕਾਰਡ ਹੋ ਚੁੱਕਾ ਸੀ। ਪੁਲਿਸ ਨੂੰ ਹੁਣ ਸਿਰਫ ਉਸ ਬੰਦੇ ਦਾ ਪਤਾ ਲੱਭਣਾ ਸੀ। ਅਗਲੇ ਦਿਨ ਸ਼ਾਮ ਦਾ ਸਮਾਂ ਸੀ। ਜਗਜੀਤ ਸਿੰਘ ਅਜੇ ਵੀ ਘਰ ਵਿੱਚ ਬੈਠਾ ਮਨ ਹੀ ਮਨ ਖੁਸ਼ ਹੋ ਰਿਹਾ ਸੀ ਕਿ ਕੱਲ੍ਹ ਦਾ ਕੰਮ ਨਿਬੜ ਗਿਆ। ਉਹਦੀ ਨੂੰਹ ਰਸੋਈ ਵਿੱਚ ਕੰਮ ਕਰ ਰਹੀ ਸੀ ਤੇ ਪੁੱਤ ਡਿਊਟੀ ਤੋਂ ਵਾਪਸ ਆਇਆ ਹੀ ਸੀ। ਅਚਾਨਕ ਗੇਟ ਤੇ ਜ਼ੋਰਦਾਰ ਦਸਤਕ ਹੋਈ। ਪੁੱਤ ਨੇ ਹੈਰਾਨ ਹੋ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਆਰਸੀਐਮਪੀ ਦੀਆਂ ਦੋ ਗੱਡੀਆਂ ਤੇ ਚਾਰ ਪੁਲਿਸ ਵਾਲੇ ਖੜ੍ਹੇ ਸਨ। ਉਹਨਾਂ ਨੇ ਸਿੱਧਾ ਜਗਜੀਤ ਸਿੰਘ ਦਾ ਨਾਮ ਲਿਆ। ਪੁੱਤ, ਜੋ ਕੈਨੇਡਾ ਵਿੱਚ ਪੱਕਾ ਹੋ ਕੇ ਸਾਰੀ ਜ਼ਿੰਦਗੀ ਇੱਜ਼ਤ ਨਾਲ ਰਿਹਾ ਸੀ, ਉਹ ਬਿਲਕੁਲ ਸੁੰਨ ਹੋ ਗਿਆ। ਉਸ ਨੂੰ ਸਮਝ ਹੀ ਨਹੀਂ ਆਇਆ ਕਿ ਇਹ ਕੀ ਹੋ ਰਿਹਾ ਹੈ। ਪੁਲਿਸ ਵਾਲਿਆਂ ਨੇ ਅੰਦਰ ਆ ਕੇ ਜਗਜੀਤ ਸਿੰਘ ਨੂੰ ਕਿਹਾ, "ਅਸੀਂ ਤੁਹਾਨੂੰ ਗ੍ਰਿਫਤਾਰ ਕਰਨ ਆਏ ਹਾਂ। ਤੁਸੀਂ ਨਾਬਾਲਿਗ ਬੱਚਿਆਂ ਨਾਲ ਜਿਨਸੀ ਪਰੇਸ਼ਾਨੀ ਕੀਤੀ ਹੈ।" ਇਹ ਸੁਣ ਕੇ ਪੁੱਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
ਉਸ ਨੇ ਆਪਣੇ ਪਿਓ ਵੱਲ ਦੇਖਿਆ ਤੇ ਜਗਜੀਤ ਸਿੰਘ ਦਾ ਚਿਹਰਾ ਪਸੀਨੇ ਨਾਲ ਭਰਿਆ ਹੋਇਆ ਸੀ। ਉਹ ਬੋਲਣ ਜੋਗਾ ਵੀ ਨਹੀਂ ਰਿਹਾ। ਪਰ ਅਸਲ ਟਵਿਸਟ ਤਾਂ ਹੁਣ ਸ਼ੁਰੂ ਹੋਣਾ ਸੀ, ਕਿਉਂਕਿ ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਹੋਰ ਔਰਤ ਨੇ ਵੀ ਜਗਜੀਤ ਸਿੰਘ ਬਾਰੇ ਪੁੱਛਿਆ, ਜਿਸ ਦਾ ਇਸ ਕੇਸ ਨਾਲ ਕੋਈ ਸੰਬੰਧ ਨਹੀਂ ਸੀ, ਪਰ ਉਹ ਕੁਝ ਅਜਿਹੀ ਗੱਲ ਜਾਣਦੀ ਸੀ ਜਿਸ ਨਾਲ ਇਹ ਕੇਸ ਹੋਰ ਵੀ ਭਾਰੀ ਹੋਣ ਵਾਲਾ ਸੀ। ਕੌਣ ਸੀ ਉਹ ਔਰਤ ਤੇ ਉਹ ਜਗਜੀਤ ਸਿੰਘ ਬਾਰੇ ਕੀ ਜਾਣਦੀ ਸੀ?
ਪੁਲਿਸ ਜਗਜੀਤ ਸਿੰਘ ਨੂੰ ਲੈ ਗਈ ਤਾਂ ਪੁੱਤ ਗੁੱਸੇ ਤੇ ਸ਼ਰਮ ਨਾਲ ਪਾਗਲ ਹੋਣ ਵਾਲਾ ਸੀ। ਉਹਨੇ ਪਹਿਲਾਂ ਗੁੱਸੇ ਵਿੱਚ ਆ ਕੇ ਸਾਰੇ ਘਰ ਦਾ ਸਮਾਨ ਖਿਲਾਰ ਦਿੱਤਾ, ਫਿਰ ਥੱਕ ਹਾਰ ਕੇ ਸੋਫੇ ਤੇ ਬੈਠ ਗਿਆ। ਨੂੰਹ ਵੀ ਰੋਂਦੀ ਰਹੀ। ਰਾਤੋਂ ਰਾਤ ਉਹਨਾਂ ਦੀ ਇੱਜ਼ਤ ਦਾ ਮਹਿਲ ਢਹਿ ਗਿਆ ਸੀ। ਪੁੱਤ ਨੇ ਅਗਲੇ ਦਿਨ ਜ਼ਮਾਨਤ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਬੱਚਿਆਂ ਵਿਰੁੱਧ ਜੁਰਮ ਹੋਣ ਕਰਕੇ ਮਾਮਲਾ ਸਖਤ ਸੀ। ਜਦੋਂ ਉਹ ਅਦਾਲਤੀ ਕਾਰਵਾਈ ਲਈ ਤਿਆਰੀ ਕਰ ਰਹੇ ਸਨ ਤਾਂ ਪੁਲਿਸ ਵਾਲਿਆਂ ਦਾ ਫੋਨ ਆਇਆ। ਪੁਲਿਸ ਵਾਲੇ ਨੇ ਬਹੁਤ ਠੰਡੇ ਤੇ ਸਾਫ਼ ਲਹਿਜੇ ਵਿੱਚ ਦੱਸਿਆ ਕਿ ਜਿਹੜੀ ਦੂਜੀ ਸ਼ਿਕਾਇਤ ਦੀ ਗੱਲ ਉਹ ਕੱਲ੍ਹ ਕਰ ਰਹੇ ਸੀ, ਉਸ ਬਾਰੇ ਉਹ ਹੁਣ ਗੰਭੀਰ ਹੋ ਗਏ ਹਨ। ਉਹ ਔਰਤ ਜਗਜੀਤ ਸਿੰਘ ਦੇ ਪਿੰਡ ਦੀ ਸੀ, ਜਾਂ ਕਹਿ ਲਓ ਕਿ ਉਸੇ ਜ਼ਿਲ੍ਹੇ ਦੀ, ਜੋ ਹੁਣ ਇੱਥੇ ਇੱਕ ਕਾਲਜ ਵਿੱਚ ਪੜ੍ਹਦੀ ਸੀ। ਉਹਦਾ ਨਾਮ ਸੀ ਅੰਮ੍ਰਿਤ। ਅੰਮ੍ਰਿਤ ਨੇ ਪੁਲਿਸ ਨੂੰ ਦੱਸਿਆ ਕਿ ਉਸਨੇ ਜਗਜੀਤ ਸਿੰਘ ਨੂੰ ਉੱਥੇ ਸਕੂਲ ਨੇੜੇ ਘੁੰਮਦੇ ਦੇਖਿਆ ਸੀ ਤੇ ਜਦੋਂ ਉਸ ਦੀ ਤਸਵੀਰ ਨਿਊਜ਼ ਤੇ ਆਈ ਤਾਂ ਉਹ ਡਰ ਗਈ। ਅੰਮ੍ਰਿਤ ਨੇ ਦੱਸਿਆ ਕਿ ਜਗਜੀਤ ਸਿੰਘ ਉਸ ਨੂੰ ਪਿਛਲੇ ਦੋ ਹਫ਼ਤਿਆਂ ਤੋਂ ਪਰੇਸ਼ਾਨ ਕਰ ਰਿਹਾ ਸੀ। ਜਦੋਂ ਬੱਸ ਸਟਾਪ ਤੇ ਜਾਂਦੀ ਤਾਂ ਉਹ ਜਾਣਬੁੱਝ ਕੇ ਈ ਸਕੂਟਰ ਤੇ ਉਸ ਦੇ ਪਿੱਛੇ ਆਉਂਦਾ, ਕਈ ਵਾਰ ਉਹਦੇ ਨੇੜੇ ਆ ਕੇ ਬੈਠ ਜਾਂਦਾ ਤੇ ਕਹਿੰਦਾ, "ਧੀਏ, ਤੂੰ ਮੈਨੂੰ ਆਪਣਾ ਫੋਨ ਨੰਬਰ ਦੇ, ਮੈਂ ਤੇਰੇ ਬਾਪ ਵਰਗਾ ਹਾਂ, ਤੈਨੂੰ ਕੋਈ ਲੋੜ ਹੋਵੇ ਤਾਂ ਮੈਨੂੰ ਦੱਸਣਾ।" ਉਹ ਉਸ ਨੂੰ ਪਿਓ ਕਹਿ ਕੇ ਉਸ ਦੇ ਨੇੜੇ ਜਾਣ ਦੀ ਕੋਸ਼ਿਸ਼ ਕਰਦਾ ਸੀ, ਪਰ ਉਸ ਦੀਆਂ ਅੱਖਾਂ ਤੇ ਗੱਲਾਂ ਵਿੱਚ ਨੀਅਤ ਸਾਫ਼ ਨਹੀਂ ਸੀ। ਅੰਮ੍ਰਿਤ ਡਰ ਕੇ ਚੁੱਪ ਰਹਿੰਦੀ ਸੀ। ਉਸ ਨੂੰ ਲੱਗਦਾ ਸੀ ਕਿ ਉਹਦੇ ਪਿੰਡ ਦਾ ਬੰਦਾ ਹੈ, ਕਿਤੇ ਮੇਰੇ ਕਾਗਜ਼ਾਂ ਵਿੱਚ ਗੜਬੜ ਨਾ ਕਰਵਾ ਦੇਵੇ, ਇਸ ਲਈ ਉਹ ਚੁੱਪ ਰਹੀ। ਪਰ ਜਦੋਂ ਉਸਨੇ ਬੱਚੀਆਂ ਵਾਲਾ ਕਿੱਸਾ ਦੇਖਿਆ ਤਾਂ ਉਸ ਦੀ ਹਿੰਮਤ ਟੁੱਟ ਗਈ ਤੇ ਉਸਨੇ ਸਾਰੀ ਗੱਲ ਪੁਲਿਸ ਨੂੰ ਦੱਸ ਦਿੱਤੀ। ਪੁੱਤ ਇਹ ਸਭ ਸੁਣ ਕੇ ਅੰਦਰੋਂ ਕੰਬ ਗਿਆ। ਇੱਕ ਤਾਂ ਛੋਟੀਆਂ ਬੱਚੀਆਂ ਦੀ ਹਰਾਸਮੈਂਟ, ਉੱਤੋਂ ਹੁਣ ਇੱਕ ਇੰਟਰਨੈਸ਼ਨਲ ਸਟੂਡੈਂਟ ਨੂੰ ਸਟਾਕਿੰਗ, ਪਿੱਛਾ ਕਰਨਾ ਦੇ ਦੋਸ਼। ਇਹ ਸਭ ਜਗਜੀਤ ਸਿੰਘ ਦੇ ਖਚਰੇ ਸੁਭਾਅ ਨੂੰ ਦਰਸਾਉਂਦਾ ਸੀ। ਪੁਲਿਸ ਵਾਲੇ ਨੇ ਫੋਨ ਤੇ ਆਖਰੀ ਗੱਲ ਕਹੀ, ਜਿਸ ਨੇ ਸਾਰੀ ਕਹਾਣੀ ਵਿੱਚ ਸਭ ਤੋਂ ਵੱਡਾ ਟਵਿਸਟ ਲਿਆਂਦਾ। "ਦੇਖੋ, ਤੁਹਾਡੇ ਪਿਤਾ ਜੀ ਨੇ ਸਿਰਫ ਇੱਥੇ ਹੀ ਗਲਤੀ ਨਹੀਂ ਕੀਤੀ। ਮਿਸ ਅੰਮ੍ਰਿਤ ਨੇ ਸਾਨੂੰ ਇਹ ਵੀ ਦੱਸਿਆ ਹੈ ਕਿ ਜਗਜੀਤ ਸਿੰਘ ਦਾ ਪਿੰਡ ਵਿੱਚ ਵੀ ਕਿਸੇ ਔਰਤ ਨਾਲ ਅਜਿਹਾ ਕੋਈ ਮਾਮਲਾ ਹੋਇਆ ਸੀ, ਜਿਸ ਨੂੰ ਪੰਚਾਇਤ ਨੇ ਪੈਸੇ ਦੇ ਕੇ ਦਬਾ ਦਿੱਤਾ ਸੀ। ਕੀ ਤੁਹਾਨੂੰ ਇਸ ਬਾਰੇ ਪਤਾ ਹੈ?" ਇਹ ਸੁਣ ਕੇ ਪੁੱਤ ਦਾ ਰੰਗ ਪੀਲਾ ਪੈ ਗਿਆ। ਉਸ ਨੂੰ ਯਾਦ ਆਇਆ ਕਿ ਹਾਂ, ਕੁਝ ਸਾਲ ਪਹਿਲਾਂ ਪਿੰਡ ਤੋਂ ਵੱਡੀ ਰਕਮ ਘਰ ਭੇਜੀ ਗਈ ਸੀ, ਪਰ ਬਾਪੂ ਨੇ ਕਿਹਾ ਸੀ ਕਿ ਜ਼ਮੀਨ ਦੇ ਝਗੜੇ ਦਾ ਨਿਪਟਾਰਾ ਕਰਵਾਇਆ ਹੈ। ਕੀ ਉਹ ਸਾਰਾ ਪੈਸਾ ਕਿਸੇ ਰਾਜ਼ ਨੂੰ ਦੱਬਣ ਲਈ ਭੇਜਿਆ ਗਿਆ ਸੀ? ਜੇ ਇਹ ਗੱਲ ਸੱਚ ਹੋ ਗਈ ਤਾਂ ਨਾ ਸਿਰਫ ਜਗਜੀਤ ਸਿੰਘ ਬਲਕਿ ਪੁੱਤ ਦਾ ਆਪਣਾ ਵੀਜ਼ਾ ਸਟੇਟਸ ਵੀ ਖਤਰੇ ਵਿੱਚ ਪੈ ਸਕਦਾ ਸੀ, ਕਿਉਂਕਿ ਉਸਨੇ ਗਲਤ ਜਾਣਕਾਰੀ ਦਿੱਤੀ ਸੀ। ਹੁਣ ਜਗਜੀਤ ਸਿੰਘ ਸਿਰਫ ਇੱਕ ਮੁਜਰਿਮ ਨਹੀਂ ਸੀ, ਉਹ ਪਰਿਵਾਰ ਲਈ ਇੱਕ ਡੂੰਘਾ ਰਾਜ਼ ਵੀ ਸੀ। ਪੁੱਤ ਨੇ ਫੋਨ ਕੱਟਿਆ ਤੇ ਉਸ ਦਾ ਹੱਥ ਕੰਬ ਰਿਹਾ ਸੀ। ਹੁਣ ਉਸ ਨੂੰ ਆਪਣੇ ਪਿਓ ਤੋਂ ਜ਼ਮਾਨਤ ਨਹੀਂ, ਸਗੋਂ ਸੱਚ ਚਾਹੀਦਾ ਸੀ। ਪਰ ਉਹ ਸੱਚ ਕਿਵੇਂ ਕਢਵਾਉਂਦਾ? ਤੇ ਕੀ ਪਿੰਡ ਵਾਲਾ ਰਾਜ਼ ਇੰਨਾ ਪੁਰਾਣਾ ਹੋ ਕੇ ਵੀ ਕੈਨੇਡਾ ਵਿੱਚ ਆ ਕੇ ਉਸ ਦੀ ਕਿਸਮਤ ਖਰਾਬ ਕਰ ਸਕਦਾ ਸੀ?
ਪੁੱਤ ਨੇ ਅਗਲੇ ਹੀ ਦਿਨ ਜਗਜੀਤ ਸਿੰਘ ਨਾਲ ਜੇਲ੍ਹ ਵਿੱਚ ਮੁਲਾਕਾਤ ਕਰਨ ਦਾ ਫੈਸਲਾ ਕੀਤਾ। ਉਸ ਦੇ ਦਿਮਾਗ ਵਿੱਚ ਸਿਰਫ ਇੱਕੋ ਸਵਾਲ ਸੀ, ਪਿੰਡ ਵਾਲਾ ਰਾਜ਼ ਕੀ ਸੀ?
ਜਦੋਂ ਜਗਜੀਤ ਸਿੰਘ ਦੇ ਸਾਹਮਣੇ ਬੈਠਾ ਤਾਂ ਪਹਿਲਾਂ ਉਹ ਦੋਵੇਂ ਇੱਕ ਦੂਜੇ ਨੂੰ ਦੇਖਦੇ ਰਹੇ। ਜਗਜੀਤ ਸਿੰਘ ਨੇ ਨੀਵੀਂ ਪਾਈ ਹੋਈ ਸੀ, ਪਰ ਉਸ ਦੇ ਚਿਹਰੇ ਤੇ ਅਜੇ ਵੀ ਉਹੀ "ਮੈਂ ਤਾਂ ਮਾਫੀ ਮੰਗ ਲਈ" ਵਾਲੀ ਬੇਵਕੂਫੀ ਸੀ। ਪੁੱਤ ਨੇ ਗੁੱਸੇ ਨਾਲ ਪੁੱਛਿਆ, "ਬਾਪੂ, ਕੈਨੇਡਾ ਵਿੱਚ ਜਿਹੜਾ ਕੀਤਾ ਉਹ ਤਾਂ ਦੁਨੀਆ ਨੇ ਦੇਖ ਲਿਆ, ਪਰ ਉਹ ਪੈਸਾ ਕਿਹੜਾ ਸੀ ਜਿਹੜਾ ਤੂੰ ਤਿੰਨ ਸਾਲ ਪਹਿਲਾਂ ਪਿੰਡ ਭੇਜਿਆ ਸੀ? ਜ਼ਮੀਨ ਦਾ ਮਸਲਾ ਨਹੀਂ ਸੀ, ਮੈਨੂੰ ਸੱਚ ਦੱਸ।" ਜਗਜੀਤ ਸਿੰਘ ਪਹਿਲਾਂ ਤਾਂ ਮੁੱਕਰਨ ਲੱਗਾ, ਕਹਿਣ ਲੱਗਾ ਕਿ ਤੂੰ ਗਲਤ ਸੁਣਿਆ ਈ। ਪਰ ਜਦੋਂ ਪੁੱਤ ਨੇ ਅੰਮ੍ਰਿਤ ਬਾਰੇ ਦੱਸਿਆ ਤੇ ਕਿਵੇਂ ਉਸ ਦੀਆਂ ਕਰਤੂਤਾਂ ਨੇ ਉਸ ਦੇ ਆਪਣੇ ਪੱਕੇ ਹੋਣ ਤੇ ਵੀ ਸਵਾਲ ਖੜ੍ਹੇ ਕਰ ਦਿੱਤੇ ਹਨ, ਤਾਂ ਜਗਜੀਤ ਸਿੰਘ ਦਾ ਚਿਹਰਾ ਇੱਕਦਮ ਲਟਕ ਗਿਆ। ਉਸਨੇ ਇੱਕ ਲੰਮਾ ਹੌਕਾ ਲਿਆ ਤੇ ਟੁੱਟੇ ਹੋਏ ਲਹਿਜ਼ੇ ਵਿੱਚ ਕਿਹਾ, "ਹਾਂ, ਗੱਲ ਤਾਂ ਸੱਚ ਏ। ਉਹ ਮਾਮਲਾ ਮੇਰੇ ਕੋਲੋਂ ਹੋ ਗਿਆ ਸੀ, ਇੱਕ ਗਲਤੀ ਹੋ ਗਈ ਸੀ। ਉਹ ਕੁੜੀ ਤਾਂ ਪੈਸੇ ਲੈ ਕੇ ਮੰਨ ਗਈ ਸੀ। ਮੈਨੂੰ ਲੱਗਿਆ ਕਿ ਮੇਰੀ ਗਲਤੀ ਢਕੀ ਗਈ।" ਉਸਨੇ ਅੱਗੇ ਹੋਰ ਬੇਸ਼ਰਮੀ ਨਾਲ ਕਿਹਾ, "ਮੈਂ ਤਾਂ ਬਸ ਖੁਸ਼ੀ ਨਾਲ ਉਹਨਾਂ ਬੱਚੀਆਂ ਦੀਆਂ ਫੋਟੋਆਂ ਖਿੱਚੀਆਂ ਸੀ। ਮੇਰੀ ਨੀਅਤ ਗੰਦੀ ਨਹੀਂ ਸੀ। ਮੈਂ ਤਾਂ ਪਿੰਡ ਸ਼ੇਖੀ ਮਾਰਨੀ ਸੀ ਕਿ ਮੈਂ ਗੋਰੇ ਬੱਚਿਆਂ ਨਾਲ ਘੁਲ ਮਿਲ ਗਿਆ ਹਾਂ।" ਜਗਜੀਤ ਸਿੰਘ ਦੀ ਇਸ ਬੇਵਕੂਫੀ ਨੇ ਪੁੱਤ ਨੂੰ ਸਭ ਤੋਂ ਵੱਧ ਤਕਲੀਫ ਦਿੱਤੀ। ਉਸ ਨੂੰ ਸਮਝ ਆ ਗਿਆ ਕਿ ਉਸ ਦਾ ਬਾਪ ਸਿਰਫ ਇੱਕ ਗੁਨਾਹਗਾਰ ਹੀ ਨਹੀਂ, ਬਲਕਿ ਇੱਕ ਬੇਗੈਰਤ ਅਤੇ ਨਾ ਬਦਲਣ ਵਾਲੀ ਫਿਤਰਤ ਵਾਲਾ ਬੰਦਾ ਹੈ। ਪੁੱਤ ਨੇ ਉੱਥੇ ਹੀ ਫੈਸਲਾ ਕਰ ਲਿਆ ਕਿ ਉਹ ਇਸ ਸ਼ਰਮ ਨੂੰ ਹੋਰ ਨਹੀਂ ਢੋਵੇਗਾ। ਅਗਲੇ ਹਫ਼ਤੇ ਅਦਾਲਤ ਵਿੱਚ ਫੈਸਲੇ ਦਾ ਦਿਨ ਆਇਆ। ਸਬੂਤ ਸਾਰੇ ਸਾਫ਼ ਸਨ, ਕੈਮਰਾ ਫੁਟੇਜ, ਬੱਚਿਆਂ ਦੇ ਬਿਆਨ ਅਤੇ ਅੰਮ੍ਰਿਤ ਦਾ ਨਵਾਂ ਦੋਸ਼ ਜਿਸ ਨੇ ਜਗਜੀਤ ਸਿੰਘ ਦੇ ਕਿਰਦਾਰ ਤੇ ਮੋਹਰ ਲਾ ਦਿੱਤੀ। ਜੱਜ ਨੇ ਬਹੁਤ ਸਖਤ ਸ਼ਬਦਾਂ ਵਿੱਚ ਕਿਹਾ ਕਿ ਕੈਨੇਡਾ ਦੀ ਧਰਤੀ ਤੇ ਬੱਚਿਆਂ ਦੀ ਸੁਰੱਖਿਆ ਸਭ ਤੋਂ ਪਹਿਲਾਂ ਹੈ ਅਤੇ ਇੱਕ ਵਿਜ਼ਿਟਰ ਵਜੋਂ ਉਸਨੇ ਇੱਥੋਂ ਦੇ ਕਾਨੂੰਨਾਂ ਤੇ ਕਦਰਾਂ ਕੀਮਤਾਂ ਦੀ ਘੋਰ ਉਲੰਘਣਾ ਕੀਤੀ ਹੈ। ਉਸ ਨੂੰ ਨਾਬਾਲਗਾਂ ਦੇ ਨਾਲ ਜਿਨਸੀ ਪਰੇਸ਼ਾਨੀ ਅਤੇ ਇੱਕ ਬਾਲਗ ਔਰਤ ਨੂੰ ਸਟਾਕ ਕਰਨ ਦੇ ਦੋਸ਼ਾਂ ਲਈ ਦੋਸ਼ੀ ਠਹਿਰਾਇਆ ਗਿਆ। ਜੱਜ ਦਾ ਫੈਸਲਾ ਸੁਣਾਉਣ ਤੋਂ ਪਹਿਲਾਂ ਹੀ ਕੈਨੇਡੀਅਨ ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਆਪਣਾ ਕੰਮ ਕਰ ਦਿੱਤਾ ਸੀ। ਉਹਨਾਂ ਨੇ ਤੁਰੰਤ ਜਗਜੀਤ ਸਿੰਘ ਦੇ ਵਿਜ਼ਿਟਰ ਵੀਜ਼ੇ ਨੂੰ ਰੱਦ ਕਰਨ ਦਾ ਨੋਟਿਸ ਭੇਜ ਦਿੱਤਾ। ਅਦਾਲਤ ਦੇ ਫੈਸਲੇ ਨੇ ਇਸ ਦੇਸ਼ ਨਿਕਾਲੇ ਤੇ ਮੋਹਰ ਲਾ ਦਿੱਤੀ। ਜਗਜੀਤ ਸਿੰਘ ਹੁਣ ਇੱਕ ਮਾਣਯੋਗ ਪਿਤਾ ਜਾਂ ਦਾਦਾ ਨਹੀਂ, ਬਲਕਿ ਇੱਕ ਮੁਜਰਮ ਦੇ ਰੂਪ ਵਿੱਚ ਵਾਪਸ ਜਾ ਰਿਹਾ ਸੀ। ਜਦੋਂ ਉਹ ਅਦਾਲਤ ਵਿੱਚੋਂ ਨਿਕਲ ਰਿਹਾ ਸੀ ਤਾਂ ਪੁੱਤ ਉੱਥੇ ਹੀ ਖੜ੍ਹਾ ਸੀ। ਜਗਜੀਤ ਸਿੰਘ ਨੇ ਪੁੱਤ ਵੱਲ ਇੱਕ ਵਾਰ ਦੇਖਿਆ ਮਾਫੀ ਵਾਲੀਆਂ ਅੱਖਾਂ ਨਾਲ, ਪਰ ਪੁੱਤ ਨੇ ਆਪਣੀਆਂ ਅੱਖਾਂ ਫੇਰ ਲਈਆਂ। ਉਸਨੇ ਆਪਣੇ ਪਿਓ ਨੂੰ ਦੇਖ ਕੇ ਇੱਕ ਗੱਲ ਸੋਚੀ, ਕੀ ਇਹ ਬੇਗੈਰਤੀ ਦੀ ਜੜ ਸਿਰਫ ਬਾਪੂ ਵਿੱਚ ਹੀ ਸੀ ਜਾਂ ਪਿੰਡ ਵਿੱਚ ਹੋਰ ਵੀ ਕਈ ਜਗਜੀਤ ਸਿੰਘ ਲੁਕੇ ਹੋਏ ਹਨ?
ਤੇ ਹੁਣ ਜਦੋਂ ਇਹ ਸਾਰਾ ਮਾਮਲਾ ਇੰਨਾ ਖੁੱਲ੍ਹ ਗਿਆ ਹੈ, ਤਾਂ ਕੀ ਪੰਜਾਬ ਵਿੱਚ ਪਏ ਪੁਰਾਣੇ ਰਾਜ਼ ਹੁਣ ਕੈਨੇਡਾ ਵਿੱਚ ਬੈਠੇ ਪੁੱਤ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਤਬਾਹ ਕਰ ਦੇਣਗੇ?
ਡਿਪੋਰਟੇਸ਼ਨ ਦੀ ਤਾਰੀਖ ਆ ਗਈ। ਜਗਜੀਤ ਸਿੰਘ ਨੂੰ ਸਿੱਧਾ ਜੇਲ੍ਹ ਤੋਂ ਏਅਰਪੋਰਟ ਲਿਜਾਇਆ ਗਿਆ। ਉਹਦੇ ਹੱਥਾਂ ਵਿੱਚ ਹੁਣ ਪੋਤੇ ਦੀਆਂ ਖੇਡਾਂ ਨਹੀਂ, ਸਗੋਂ ਪੁਲਿਸ ਦੀਆਂ ਹੱਥਕੜੀਆਂ ਸਨ। ਪੁੱਤ ਏਅਰਪੋਰਟ ਆਇਆ ਜ਼ਰੂਰ, ਪਰ ਦੂਰ ਖੜਾ ਰਿਹਾ। ਉਸ ਨੂੰ ਪਤਾ ਸੀ ਕਿ ਜੇ ਉਹ ਨੇੜੇ ਗਿਆ ਤਾਂ ਲੋਕ ਹੱਸਣਗੇ, ਪਰ ਇਸ ਤੋਂ ਹੀ ਵੱਧ ਉਸ ਦੇ ਅੰਦਰ ਪਿਓ ਲਈ ਕੋਈ ਹਮਦਰਦੀ ਨਹੀਂ ਬਚੀ ਸੀ। ਉਹ ਹੁਣ ਸਿਰਫ ਇੱਕ ਦੁਖੀ ਅਤੇ ਸ਼ਰਮਿੰਦਾ ਪੁੱਤ ਸੀ। ਜਗਜੀਤ ਸਿੰਘ ਨੇ ਇੱਕ ਵਾਰ ਮੁੜ ਕੇ ਉਸ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਇੱਕ ਡਰ ਸੀ, ਕੈਨੇਡਾ ਦੇ ਕਾਨੂੰਨ ਦਾ ਨਹੀਂ, ਸਗੋਂ ਉਸ ਪਿੰਡ ਦੇ ਪੰਚਾਇਤ ਦਾ, ਜਿੱਥੇ ਉਹ ਹੁਣ ਮੁਜਰਮ ਬਣ ਕੇ ਵਾਪਸ ਜਾ ਰਿਹਾ ਸੀ। ਉਸ ਨੂੰ ਸ਼ਾਇਦ ਹੁਣ ਅਹਿਸਾਸ ਹੋਇਆ ਕਿ ਉਸ ਨੇ ਸਿਰਫ ਆਪਣਾ ਵੀਜ਼ਾ ਹੀ ਨਹੀਂ, ਸਗੋਂ ਪੀੜ੍ਹੀਆਂ ਦੀ ਇੱਜ਼ਤ ਵੀ ਗਵਾ ਦਿੱਤੀ ਹੈ। ਜਦੋਂ ਜਗਜੀਤ ਸਿੰਘ ਜਹਾਜ਼ ਵਿੱਚ ਚੜ੍ਹਿਆ ਤਾਂ ਪੁੱਤ ਨੇ ਰਾਹਤ ਦਾ ਇੱਕ ਲੰਮਾ ਸਾਹ ਲਿਆ। ਉਹਦਾ ਬਾਪ ਤਾਂ ਚਲਾ ਗਿਆ, ਪਰ ਉਸ ਦੇ ਸਵਾਲ ਤੇ ਡਰ ਇੱਥੇ ਹੀ ਰਹਿ ਗਏ। ਪੁਲਿਸ ਨੇ ਉਸ ਨੂੰ ਸਖਤ ਹਿਦਾਇਤ ਦਿੱਤੀ ਸੀ ਕਿ ਜੇ ਪਿੰਡ ਵਾਲੇ ਪੁਰਾਣੇ ਮਾਮਲੇ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਆਈ ਜਿਸ ਵਿੱਚ ਉਸਨੇ ਆਪਣੇ ਵੀਜ਼ਾ ਕਾਗਜ਼ਾਂ ਵਿੱਚ ਝੂਠ ਬੋਲਿਆ ਸੀ, ਤਾਂ ਉਸ ਦੀ ਪੱਕੀ ਰਿਹਾਇਸ਼ ਪੀਆਰ ਵੀ ਖਤਰੇ ਵਿੱਚ ਪੈ ਸਕਦੀ ਸੀ। ਰਾਤੋਂ ਰਾਤ ਜਗਜੀਤ ਸਿੰਘ ਦੀਆਂ ਕਰਤੂਤਾਂ ਨੇ ਉਸ ਦੇ ਪੁੱਤ ਦੀ ਮਿਹਨਤ ਨਾਲ ਬਣਾਈ ਹੋਈ ਸਾਰੀ ਜ਼ਿੰਦਗੀ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪੁੱਤ ਘਰ ਆਇਆ ਤੇ ਪਹਿਲਾਂ ਵਾਂਗ ਬਾਪੂ ਦੀ ਉਡੀਕ ਨਹੀਂ ਕਰ ਰਿਹਾ ਸੀ, ਸਗੋਂ ਉਹ ਹੁਣ ਆਪਣੇ ਆਪ ਨੂੰ, ਆਪਣੀ ਨੂੰਹ ਨੂੰ ਤੇ ਨਵੇਂ ਜਨਮੇ ਬੱਚੇ ਨੂੰ ਇਸ ਕਲੰਕ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਬਾਰ-ਬਾਰ ਸੋਚ ਰਿਹਾ ਸੀ ਕਿ ਮੈਂ ਪਿੰਡ ਫੋਨ ਕਰਕੇ ਉਹ ਰਾਜ਼ ਬਾਹਰ ਕੱਢ ਦਿਆਂ ਜਾਂ ਚੁੱਪ ਰਹਿ ਕੇ ਆਪਣਾ ਘਰ ਬਚਾ ਲਵਾਂ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਸ ਕਹਾਣੀ ਵਿੱਚ ਸਹੀ ਕੀ ਸੀ। ਇਹ ਕਹਾਣੀ ਸਿਰਫ ਜਗਜੀਤ ਸਿੰਘ ਦੀ ਨਹੀਂ ਹੈ, ਇਹ ਹਜ਼ਾਰਾਂ ਉਹਨਾਂ ਲੋਕਾਂ ਲਈ ਇੱਕ ਵੱਡਾ ਸਬਕ ਹੈ ਜੋ ਵਿਜ਼ਿਟਰ ਵੀਜ਼ੇ ਤੇ ਆਉਂਦੇ ਹਨ ਜਾਂ ਜੋ ਇੱਥੇ ਪੱਕੇ ਹੋ ਚੁੱਕੇ ਹਨ, ਪਰ ਉਹਨਾਂ ਦੀ ਸੋਚ ਅਜੇ ਵੀ ਪੁਰਾਣੀ ਤੇ ਗਲਤ ਹੈ। ਜੇ ਤੁਹਾਨੂੰ ਕੈਨੇਡਾ ਦੀ ਸਰਕਾਰ ਆਪਣੇ ਪੋਤੇ ਪੋਤੀ ਨੂੰ ਮਿਲਣ ਦਾ ਮੌਕਾ ਦਿੰਦੀ ਹੈ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਇੱਥੋਂ ਦੇ ਕਾਨੂੰਨਾਂ ਨੂੰ ਤੋੜੋ ਜਾਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਪਰੇਸ਼ਾਨ ਕਰੋ। ਬੱਚਿਆਂ ਵਿਰੁੱਧ ਕੋਈ ਵੀ ਅਪਰਾਧ, ਭਾਵੇਂ ਉਹ ਕਿੰਨਾ ਵੀ ਛੋਟਾ ਕਿਉਂ ਨਾ ਲੱਗੇ, ਤੁਹਾਡੇ ਸਾਰੇ ਮਾਣ, ਸਾਰੇ ਵੀਜ਼ਾ ਸਟੇਟਸ ਅਤੇ ਪੀੜ੍ਹੀਆਂ ਦੀ ਇੱਜ਼ਤ ਨੂੰ ਖਤਮ ਕਰ ਸਕਦਾ ਹੈ। ਕੈਨੇਡਾ ਵਿੱਚ "ਮੈਨੂੰ ਪਤਾ ਨਹੀਂ ਸੀ" ਜਾਂ "ਮੈਂ ਤਾਂ ਮਜ਼ਾਕ ਕਰ ਰਿਹਾ ਸੀ" ਵਰਗਾ ਕੋਈ ਬਹਾਨਾ ਨਹੀਂ ਚੱਲਦਾ। ਇਸ ਲਈ ਜੇ ਤੁਸੀਂ ਇਸ ਕਹਾਣੀ ਨੂੰ ਸੁਣਿਆ ਹੈ, ਤਾਂ ਯਾਦ ਰੱਖੋ ਕਿ ਜਗਜੀਤ ਸਿੰਘ ਵਾਂਗ ਬੇਗੈਰਤੀ ਨਾਲ ਜ਼ਿੰਦਗੀ ਨਾ ਜੀਓ। ਆਪਣੀ ਕਮਿਊਨਿਟੀ ਦੀ ਇੱਜ਼ਤ ਕਰੋ ਅਤੇ ਇੱਥੋਂ ਦੇ ਕਾਨੂੰਨਾਂ ਦਾ ਸਤਿਕਾਰ ਕਰੋ। ਸਾਡੀ ਬੇਨਤੀ ਹੈ, ਜੇ ਤੁਸੀਂ ਜਗਜੀਤ ਸਿੰਘ ਦੇ ਪਿੰਡ ਬਾਰੇ ਕੋਈ ਵੀ ਜਾਣਕਾਰੀ ਜਾਣਦੇ ਹੋ ਤਾਂ ਸਾਡੇ ਨਾਲ ਜ਼ਰੂਰ ਸਾਂਝੀ ਕਰੋ, ਤਾਂ ਕਿ ਇਹ ਕਹਾਣੀ ਸਬਕ ਬਣੇ। ਇਸ ਕਹਾਣੀ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ ਤਾਂ ਕਿ ਕੋਈ ਹੋਰ ਜਗਜੀਤ ਸਿੰਘ ਇਹੋ ਜਿਹੀ ਗਲਤੀ ਨਾ ਕਰੇ।